ਜ਼ਿਲ੍ਹਾ ਖੰਨਾ ਦੇ ਐਸਐਸਪੀ ਡਾਕਟਰ ਜੋਤੀ ਯਾਦਵ ਬੈਂਸ ਦੀ ਅਗਵਾਈ ਹੇਠ ਯੁੱਧ ਨਸ਼ਿਆਂ ਵਿਰੁੱਧ ਤਹਿਤ ਪਿੰਡਾਂ ਦੇ ਨੌਜਵਾਨਾਂ ਅਤੇ ਸਮੂਹ ਲੋਕਾਂ ਨੂੰ ਨਸ਼ਿਆਂ ਵਿਰੁੱਧ ਲਾਮਬੰਦ ਕਰਨ ਲਈ ਵਿਸ਼ੇਸ਼ ਸੈਮੀਨਾਰ ਦਾ ਆਯੋਜਨ ਕੀਤਾ ਗਿਆ, ਜਿੱਥੇ ਕਿ ਇਹ ਸੈਮੀਨਾਰ ਵਿੱਚ ਪਿੰਡ ਉਕਸੀ ਅਤੇ ਧੁੰਦਾਲ ਦੀਆਂ ਪੰਚਾਇਤਾਂ ਅਤੇ ਸਮੂਹ ਨੌਜਵਾਨਾਂ, ਬਜ਼ੁਰਗਾਂ ਅਤੇ ਔਰਤਾਂ ਵੱਲੋਂ ਸ਼ਿਰਕਤ ਕੀਤੀ ਗਈ। ਉੱਥੇ ਹੀ ਡੀਐਸਪੀ ਪਾਇਲ ਸ਼੍ਰੀ ਹਿੰਮਤ ਮਲਹੋਤਰਾ, ਐਸਐਚਓ ਮਲੌਦ ਅਤੇ ਐਸਐਚਓ ਪਾਇਲ ਵੱਲੋਂ ਵੀ ਉਚੇਚੇ ਤੌਰ ਤੇ ਸ਼ਿਰਕਤ ਕੀਤੀ ਗਈ। ਭਰਵੇਂ ਇਕੱਠ ਨੂੰ ਸੰਬੋਧਨ ਕਰਦਿਆਂ ਐਸਐਸਪੀ ਮੈਡਮ ਜੋਤੀ ਯਾਦਵ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਕਿੱਥੇ ਦੇ ਰਹਿਣ ਵਾਲੇ ਹੋ?
ਇੱਥੇ ਉਕਸੀ ਦੇ ਨਾਲ ਦੇ ਜੀ।
ਹਾਂ, ਕੀ ਕਹਿਣਾ ਚਾਹੁੰਦੇ ਹੋ? ਅੱਜ ਤੁਹਾਡੇ ਪਿੰਡ ਮਾਨਯੋਗ ਐਸਐਸਪੀ ਸਾਹਿਬ ਆਏ ਸੀ, ਡਾਕਟਰ ਜੋਤੀ ਯਾਦਵ।
ਹਾਂਜੀ।
ਖੰਨਾ।
ਹਾਂਜੀ।
ਪੁਲਿਸ ਜ਼ਿਲ੍ਹਾ ਖੰਨਾ, ਤੇ ਕੀ ਕਹਿਣਾ ਚਾਹੋਗੇ ਉਹਨਾਂ ਨੇ?
ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਪਿੰਡ ਦੇ ਵਿੱਚ ਨਸ਼ਾ ਜਿਹੜਾ ਵਿਕਦਾ, ਉਹਨੂੰ ਜ਼ਾਹਰ ਵੀ ਕੀਤਾ ਸਾਡੇ ਲਾਡੀ ਨੇ, ਮੁੰਡੇ ਨੇ, ਤੇ ਅਸੀਂ ਵੀ ਜ਼ਾਹਰ ਕੀਤਾ। ਇੱਕ ਦੁਕਾਨ ਤੇ, ਮੈਡੀਕਲ ਸਟੋਰ ਤੇ ਵਿਕਦਾ ਬਹੁਤ, ਉਹ ਵੀ ਅਸੀਂ ਸ਼ਰੇਆਮ ਨਾਂ ਲਿਆ। ਮੈਂ ਤਾਂ ਇੱਕ ਗੱਲ ਕਹਿਣਾ ਵੀ ਪ੍ਰਸ਼ਾਸਨ ਜਿਵੇਂ ਚਾਹੁੰਦਾ, ਇਸ ਲੋਕਾਂ ਨੂੰ ਸਾਥ ਦੇਣਾ ਚਾਹੀਦਾ ਪ੍ਰਸ਼ਾਸਨ ਦਾ, ਡਿਪਟੀ ਸਾਹਿਬ ਦਾ, ਐਸਐਸਪੀ ਸਾਹਿਬ ਦਾ ਤੇ ਐਸਐਚਓ ਸਾਹਿਬ ਦਾ। ਜਿਹੜੇ ਵੀ ਨਸ਼ਾ ਵੇਚਦੇ ਨੇ, ਲੋਕਾਂ ਨੂੰ ਖੁੱਲ੍ਹ ਕੇ ਦੱਸਣਾ ਚਾਹੀਦਾ ਤਾਂ ਕਿ ਨਸ਼ੇ ਤੇ ਨੱਥ ਪਾਈ ਜਾ ਸਕੇ।
ਕੀ ਲੱਗਦਾ ਵੀ ਉਦੋਂ ਤੱਕ ਨਸ਼ਾ ਖਤਮ ਨਹੀਂ ਹੋ ਸਕਦਾ?
ਨਸ਼ਾ ਖਤਮ ਹੋਊਗਾ ਜੀ, ਲੋਕਾਂ ਦੀ ਇੱਛਾ ਹੋਊਗੀ, ਲੋਕਾਂ ਦੀ ਇੱਛਾ ਸ਼ਕਤੀ ਆ ਜੀ ਕੰਮ ਹੈ ਸਾਰਾ ਇਹ।
ਐਸਐਸਪੀ ਸਾਹਿਬ ਵੱਲੋਂ ਤੁਹਾਨੂੰ ਭਰੋਸਾ ਦਿੱਤਾ ਗਿਆ ਅੱਜ ਵੀ?
ਪੂਰਾ ਪੂਰਾ ਭਰੋਸਾ ਜੀ। ਐਸਐਸਪੀ ਨੇ ਜੋ ਵੀ ਗੱਲਾਂ ਕਹੀਆਂ ਨੇ, ਬਿਲਕੁਲ ਠੀਕ ਨੇ। ਉਹਨਾਂ ਦੇ ਮਗਰ ਲੱਗੋ, ਉਹਨਾਂ ਦੀਆਂ ਜਿਹੜੀਆਂ ਵੀ ਗੱਲਾਂ ਨੇ ਉਹਨਾਂ ਨੂੰ ਫੋਲੋ ਕਰੋ। ਮੈਂ ਤਾਂ ਖੁਦ ਆਪ ਫੋਲੋ ਕਰਦਾ ਜੀ ਵੀ ਸਾਡੇ ਪਿੰਡ ਦੇ ਦੋਨਾਂ ਪਿੰਡਾਂ ਦੇ ਵਿੱਚੋਂ ਨਸ਼ਾ ਮੁਕਤ ਹੋ ਜਾਊਗਾ, ਜਾਂ ਇੱਕ ਮੈਡੀਕਲ ਸਟੋਰ ਵਾਲਾ ਤੇ ਇੱਕ ਦੋ ਕੁ ਹੋਰ ਨੇ, ਉਹ ਸਰਪੰਚ ਦੀਆਂ ਦੁਕਾਨਾਂ, ਸਰਪੰਚ ਆਪ ਵੇਚਦਾ ਰਿਹਾ ਮੇਰੇ ਦਧਾਲ ਦਾ ਸਰਪੰਚ ਨਹੀਂ ਦੇ ਘਰ ਵਾਲਾ, ਤੇ ਉਹਨਾਂ ਤੇ ਨੱਥ ਪਾਈ ਜਾਵੇ, ਸਾਰਾ ਕੁਝ ਲੋਟ ਹੋ ਜਾਊਗਾ।
ਨਾ, ਕਿਹੜੇ ਦੀ ਗੱਲ ਕਰੀ ਤੁਸੀਂ?
ਉਸ ਦਧਾਲ ਦੇ ਜੀ।
ਕੀ ਨਾਮ ਸੀ ਜਿਹੜਾ ਵੇਚਦਾ?
ਉਹਦਾ ਨਾਮ ਹਰਮਿੰਦਰ ਆ ਜੀ। ਉਹ ਉਹਦੇ ਘਰ ਵਾਲਾ ਉਹ ਵੇਚਦਾ ਰਿਹਾ ਚਿੱਟਾ ਜੀ ਸਰ।
ਹੁਣ ਵੇਚਦਾ
ਉਹ ਭਜਾਇਆ ਉੱਥੋਂ ਅੱਗੇ ਇੱਕ ਨਹੀਂ ਮੀਟਿੰਗ ਹੋਈ ਸੀਗੀ, ਇਹਦੇ ਵਿੱਚੋਂ ਭਜਾਇਆ, ਮੰਨਿਆ ਵੀ ਆ ਉਹ ਆਮ ਲੋਕਾਂ ਕੋਲੇ। ਹੁਣ ਸੁਣਦੇ ਆ ਕਹਿੰਦੇ ਵੀ ਉਹ ਅਫੀਮ ਵੀ ਵੇਚਦਾ, ਭੁੱਕੀ ਵੇਚਦਾ।
ਅੱਜ ਯੁੱਧ ਨਸ਼ਾ ਵਿਰੁੱਧ ਸਾਡੇ ਨਾ ਸੰਪਰਕ ਮੀਟਿੰਗਾਂ ਵੀ ਹੁੰਦੀ ਨੇ ਤੇ ਉਹਦੇ ਅੰਡਰ ਹੀ ਅੱਜ ਅਸੀਂ ਉਕਸੀ ਤੇ ਦੁਧਾਲ ਪਿੰਡ ਦੇ ਨਿਵਾਸੀਆਂ ਨੂੰ ਅੱਜ ਮਿਲਣ ਆਏ ਸੀਗੇ ਤੇ ਇੱਥੇ ਲੋਕਾਂ ਦੀ ਕੁਝ ਜਾਣਕਾਰੀਆਂ ਵੀ ਹੈ ਤੇ ਉਹ ਅੱਜ ਇਹਨਾਂ ਨੇ ਸਾਂਝੀ ਕੀਤੀਆਂ ਨੇ। ਉਹਨਾਂ ਦੇ ਉੱਪਰ ਪੁਲਿਸ ਪ੍ਰੋਪਰਲੀ ਪਲਾਨ ਕਰਕੇ ਐਕਸ਼ਨ ਕਰੇਗੀ। ਤੇ ਇੱਥੇ ਹੋਰ ਵੀ ਜੋ ਵੀ ਅਸੀਂ ਇਹਨਾਂ ਨੂੰ ਮੋਟੀਵੇਟ ਕੀਤਾ ਹੈਗਾ ਕਿ ਜੋ ਸੇਫ ਪੰਜਾਬ ਵਾਲਾ ਨੰਬਰ ਹੈਗਾ 9779100200, ਜੋ ਨੰਬਰ ਹੈ ਇਹਨਾਂ ਦੇ ਨਾਲ ਸਾਂਝਾ ਕੀਤਾ ਗਿਆ ਹੈਗਾ ਤਾਂ ਕਿ ਉਸ ਨੰਬਰ ਦੀ ਵਰਤੋਂ ਕਰਕੇ ਸਾਡੇ ਨਾਲ ਜਾਣਕਾਰੀ ਸਾਂਝੀ ਕਰਨ। ਤੇ ਇਹਨਾਂ ਨੂੰ 112 ਬਾਰੇ ਵੀ ਦੱਸਿਆ ਗਿਆ ਹੈਗਾ ਕਿ 112 ਦਾ ਵੀ ਵਰਤੋਂ ਕਰ ਸਕਦੇ। ਤੇ ਆਪਣਾ ਵੀ ਨੰਬਰ ਮੈਂ ਇਹਨਾਂ ਨੂੰ ਦੱਸਿਆ ਹੈਗਾ ਕਿ ਮੇਰਾ ਨੰਬਰ ਹੈ, ਡੀਐਸਪੀ ਸਾਹਿਬ ਦਾ, ਐਸਐਚਓ ਸਾਹਿਬ ਦਾ, ਕਿਸੇ ਵੀ ਨੰਬਰ ਦੇ ਉੱਪਰ ਆਪਣੀ ਜਾਣਕਾਰੀ ਸਾਂਝੀ ਕਰ ਸਕਦੇ।
ਤੇ ਉਹਦੇ ਨਾਲ ਨਾਲ ਇਹਨਾਂ ਪਿੰਡ ਦੇ ਨਿਵਾਸੀਆਂ ਨੂੰ
ਡਾਕਟਰ ਸਾਹਿਬ, ਕੀ ਲੱਗਦਾ ਹੈ ਵੀ ਆਪਾਂ ਜੇ ਨਸ਼ਾ ਪੰਜਾਬ ਵਿੱਚੋਂ ਖਤਮ ਕਰਨਾ ਹੈ ਤਾਂ ਲੋਕਾਂ ਦਾ ਸਹਿਯੋਗ ਕਿੰਨਾ ਕੁ ਜ਼ਰੂਰੀ ਹੈ?
ਜੀ ਦੇਖੀਏ, ਲੋਕਾਂ ਦਾ ਸਹਿਯੋਗ ਨਾਲ ਹੀ ਹੋਣਾ ਹੈਗਾ। ਕੋਈ ਵੀ ਜੋ ਸਮਾਜ ਦਾ ਜੋ ਪ੍ਰੋਬਲਮ ਹੁੰਦੀ ਹੈਗੀ, ਸਮਾਜ ਦੇ ਨਾਲ ਹੀ ਰਲ ਮਿਲ ਕੇ ਹੀ ਉਹਦਾ ਸੋਲੂਸ਼ਨ ਹੋ ਸਕਦਾ ਹੈਗਾ। ਪੁਲਿਸ ਉਹਦਾ ਇੱਕ ਪਾਰਟ ਹੁੰਦੀ ਹੈਗੀ, ਪੁਲਿਸ ਐਕਸ਼ਨ ਲੈ ਸਕਦੇ ਕ੍ਰਾਈਮ ਦੇ ਅਗੇਂਸਟ, ਪਰੰਤੂ ਜੋ ਬਾਕੀ ਚੀਜ਼ ਹੈਗੀ ਐਡਿਕਸ਼ਨ ਵਾਲਾ ਪਾਸਾ, ਉਹ ਸਮਾਜ ਦੇ ਨਾਲ ਰਲ ਮਿਲ ਕੇ ਹੀ ਅਸੀਂ ਉਹਦੇ ਉੱਪਰ ਐਕਸ਼ਨ ਕਰ ਸਕਦੇ। ਇਸੀ ਕਰਕੇ ਲੋਕਾਂ ਨੂੰ ਅੱਜ ਮੋਟੀਵੇਟ ਕੀਤਾ ਗਿਆ ਕਿ ਉਹ ਆਪਣਾ ਅੱਗੇ ਵੱਧ ਕੇ ਸਾਡੇ ਨਾਲ ਜਾਣਕਾਰੀ, ਹਰ ਤਰੀਕੇ ਦੀ ਜਾਣਕਾਰੀ ਸਾਂਝੀ ਕਰਨ।
ਡਾਕਟਰ ਸਾਹਿਬ, ਕੀ ਲੱਗਦਾ ਵੀ ਜਿਹੜੇ ਪੇਰੈਂਟਸ ਨੇ ਉਹਨਾਂ ਨੂੰ ਆਪਣੇ ਬੱਚਿਆਂ ਬਾਰੇ ਤਾਂ ਪਤਾ ਹੀ ਹੁੰਦਾ ਨਾ ਵੀ ਬੱਚੇ ਸਾਡੇ ਨਸ਼ਾ ਲੈ ਰਹੇ ਨੇ?
ਜੀ, ਪਤਾ ਹੁੰਦਾ ਹੈਗਾ। ਕਈ ਵਾਰੀ ਜੋ ਸੋਸ਼ਲ ਸਟਿਗਮਾ ਹੁੰਦਾ ਹੈਗਾ, ਉਹਦੇ ਕਰਕੇ ਵੀ ਨਹੀਂ ਦੱਸਦੇ।
ਹਾਂਜੀ।
ਕਈ ਵਾਰੀ ਜੋ ਕਿਉਂਕਿ ਪਿੰਡ ਦੇ ਲੋਕੀ ਭੋਲੇ ਭਾਲੇ ਹੁੰਦੇ, ਉਹਨਾਂ ਨੂੰ ਉਹਦਾ ਸੋਲੂਸ਼ਨ ਪਤਾ ਵੀ ਨਹੀਂ ਹੁੰਦਾ ਹੈਗਾ, ਤਾਂ ਉੱਥੇ ਹੀ ਸਾਡਾ ਰੋਲ ਆਉਂਦਾ ਹੈਗਾ। ਅਸੀਂ ਪਿੰਡ ਦੇ ਲੋਕਾਂ ਨੂੰ ਦੱਸੀਏ ਕਿ ਇਹਦਾ ਹੱਲ ਵੀ ਹੈਗਾ। ਹੱਲ ਥੋੜ੍ਹਾ ਜਿਹਾ ਮੁਸ਼ਕਿਲ ਨਾਲ ਮੁਸ਼ਕਿਲ ਆਉਂਦੀ ਹੈ, ਲੇਕਿਨ ਉੱਥੇ ਹੀ ਸਾਡੀ ਅੰਦਰੋਂ ਜੋ ਮਨ ਦੀ ਸ਼ਕਤੀ ਹੈ, ਉਹਦਾ ਕੰਮ ਆਉਣਾ ਹੈਗਾ। ਪੁਲਿਸ ਦੇ ਨਾਲ, ਪ੍ਰਸ਼ਾਸਨ ਦੇ ਨਾਲ ਰਲ ਮਿਲ ਕੇ ਪਿੰਡਾਂ ਨੂੰ ਨਸ਼ਾ ਮੁਕਤ ਕੀਤਾ ਵੀ ਜਾ ਸਕਦਾ ਹੈ। ਅਸੰਭਵ ਨਹੀਂ ਹੈਗਾ, ਮੁਸ਼ਕਿਲ ਜ਼ਰੂਰ, ਅਸੰਭਵ ਨਹੀਂ ਹੈ। ਪਿੰਡ ਦੇ ਲੋਕਾਂ ਨੂੰ ਆਹੀ ਗੁਜ਼ਾਰਿਸ਼ ਕੀਤੀ ਗਈ ਹੈ ਕਿ ਆਪਣੀ ਸਾਰੀ ਜਾਣਕਾਰੀ ਸਾਡੇ ਨਾਲ ਸਾਂਝਾ ਕਰਨ।
ਅੱਜ ਤੁਹਾਨੂੰ ਇਨਪੁਟਸ ਮਿਲੀਆਂ ਨੇ ਇੱਥੇ, ਲੱਗਦਾ ਵੀ ਤੁਹਾਡਾ ਪੁਲਿਸ ਆ ਜਿਹੜਾ ਵਰਕ ਕਰ ਪਾਏਗੀ?
ਦੋ ਤਿੰਨ ਪਰਿਵਾਰਾਂ ਨੇ ਦੱਸਿਆ, ਬਟ ਉਹ ਐਡਿਕਟਸ ਬਾਰੇ ਜ਼ਿਆਦਾ ਦੱਸਿਆ ਹੈਗਾ ਤੇ ਜੋ ਸਪਲਾਈ ਵੀ ਕਰਦੇ ਉਹਨਾਂ ਦੇ ਬਾਰੇ ਵੀ ਜੋ ਇਨਫੋਰਮੇਸ਼ਨ ਸਾਡੇ ਨਾਲ ਸਾਂਝੀ ਕਰਨਗੇ, ਉਹਦੇ ਉੱਪਰ ਐਕਸ਼ਨ ਲੈਂਗੇ।
ਹਾਂ,
ਤੇ ਪਿੰਡ ਦੇ ਲੋਕਾਂ ਨੂੰ ਦੱਸਿਆ ਵੀ ਗਿਆ ਹੈਗਾ ਕਿ ਮੇਰੇ ਨਾਲ ਕਿਸੇ ਵੀ ਟਾਈਮ ਉਹ ਇਨਫੋਰਮੇਸ਼ਨ ਸਾਂਝੀ ਕਰ ਸਕਦੇ।
ਕੀ ਪੁਲਿਸ ਐਕਸ਼ਨ ਲਏਗੀ ਮਤਲਬ ਤੁਰੰਤ?
ਹਾਂਜੀ, ਜ਼ਰੂਰ ਲੇਗੀ ਜੀ।
Okay, thank.
Thank you ਜੀ।
ਆਮ ਘਰਾਂ ਤੱਕ ਉਹ ਜਿਹੜੀ ਚੁੱਲ੍ਹਿਆਂ ਤੱਕ ਉਹ ਅੱਗ ਆਈ ਨਹੀਂ ਸੀ, ਪਰ ਅੱਜ ਪਿੰਡ-ਪਿੰਡ ਦੇ ਵਿੱਚ ਜਿਹੜੀ ਉਹ ਅੱਗ ਹੈ, ਉਹ ਘਰ-ਘਰ ਦੇ ਵਿੱਚ ਉਹ ਜਿਹੜੀ ਬਲ ਰਹੀ ਆ, ਸੁਲਗ ਰਹੀ ਆ ਤੇ ਭਾਂਬੜ ਮੱਚ ਰਹੇ ਨੇ। ਸੋ ਇਸ ਮਕਸਦ ਨੂੰ ਲੈ ਕੇ ਜਿਹੜੀ ਸਰਕਾਰ ਹੈ, ਜਿਸ ਨੂੰ ਤੁਸੀਂ ਆਪਣੇ ਹੀ ਲੋਕਾਂ ਨੇ, ਆਪਣੇ ਪੰਜਾਬ ਦੇ ਲੋਕਾਂ ਨੇ ਵੋਟਾਂ ਪਾ ਕੇ ਸੱਤਾ ਦੇ ਵਿੱਚ ਲੈ ਕੇ ਆਂਦਾ, ਸੋ ਮੈਂ ਸਮਝਦਾ ਬਾਕੀ ਪੱਖ ਜੇ ਇੱਕ ਪਾਸੇ ਰੱਖ ਦਈਏ, ਕੰਮ ਹੋਏ, ਗਲੀਆਂ ਬਣੀਆਂ, ਕੁਝ ਵੀ ਹੋਇਆ ਨਾ ਹੋਇਆ ਇੱਕ ਪਾਸੇ ਰੱਖ ਦੋ, ਪਰ ਮੈਂ ਸਭ ਤੋਂ ਵਧੀਆ ਉਸ ਦਾ ਇਸ ਨਾਅਰੇ ਨੂੰ ਚੰਗਾ ਮੰਨਦਾ ਜਿਹੜਾ ਉਹਨਾਂ ਨੇ ਬੀੜਾ ਚੁੱਕਿਆ ਕਿ ਜਿਹੜਾ ਯੁੱਧ ਆ ਭਾਈ ਉਹ ਨਸ਼ਿਆਂ ਦੇ ਵਿਰੁੱਧ ਲੈ ਕੇ ਆਉਣਾ ਪੈਣਾ। ਘੱਟੋ ਘੱਟ ਕੋਈ ਸਰਕਾਰ ਇਸ ਪਾਸੇ ਨੂੰ ਵਧੀ ਤਾਂ ਹੈਗੀ ਆ, ਇਸ ਗੱਲ ਦੀ ਮੈਨੂੰ ਖੁਸ਼ੀ ਆ, ਕਿਉਂਕਿ ਜਦੋਂ ਉਸ ਪੈਨ ਨਾਲ ਕੋਈ ਫੈਸਲੇ ਲਿਖੇ ਜਾਂਦੇ ਨੇ, ਫੈਸਲੇ ਤਾਂ ਲਿਖ ਦਿੱਤੇ ਜਾਂਦੇ ਆ, ਪਰ ਉਹ ਅਮਲ ਦੇ ਵਿੱਚ ਕਿਵੇਂ ਆਉਣੇ ਆ, ਉਹ ਆਪਾਂ ਦੇਖਣਾ, ਉਹਦੇ ਵਾਸਤੇ।
ਮਹਿੰਦਰ ਸਿੰਘ ਰਧਾਲ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਰਧਾਲ ਜੀ।
ਕੀ ਅਹੁਦਾ ਕੀ ਹੈ ਤੁਹਾਡੇ ਕੋਲ?
ਆਪਣੇ ਕੋਲੇ ਘਰ ਦੇ ਸਰਪੰਚ ਨੇ ਜੀ।
ਅੱਛਾ ਜੀ।
ਹਾਂਜੀ।
ਭਾਜੀ, ਤੁਹਾਡੇ ਉੱਤੇ ਤੁਹਾਡੇ ਪਿੰਡ ਦੇ ਇੱਕ ਬੰਦੇ ਨੇ ਦੋਸ਼ ਲਗਾਇਆ ਵੀ ਇਹਨੇ ਨਸ਼ਾ ਵੇਚਿਆ ਵੀ ਆ, ਹੁਣ ਵੀ ਵੇਚਦਾ ਹੈ।
ਹਾਂਜੀ ਹਾਂਜੀ।
ਕੀ ਕਹਿਣਾ ਤੁਹਾਡਾ ਉਹਦੇ ਬਾਰੇ? ਮਤਲਬ ਇੱਥੇ ਅੱਜ ਯੁੱਧ ਨਸ਼ਿਆਂ ਵਿਰੁੱਧ ਸੀਗਾ, ਉਹਦੇ ਵਿੱਚ ਤੁਹਾਡਾ ਨਾਂ ਲਿਆ ਬਕਾਇਦਾ ਤੌਰ ਤੇ ਬੰਦੇ ਨੇ।
ਹਾਂਜੀ ਹਾਂਜੀ। ਇਹ ਆਪਣਾ ਜੀ ਵਿਰੋਧੀ ਆ, ਇਹ ਇਲੈਕਸ਼ਨ ਦੇ ਵਿੱਚ ਮੈਂ ਇਹਨੂੰ ਹਰਾਇਆ ਵਾ।
ਹਾਂ।
ਇਹਦਾ ਮਤਲਬ ਸਾਰੇ ਪਿੰਡ ਦੇ ਵਿੱਚ ਇਹੀ ਕੰਮ ਆ ਵੀ ਹਰ ਇੱਕ ਦੇ ਘਰੇ ਭੁਚਾਲ ਪਵਾਉਂਦਾ। ਇਹਦੇ ਕੋਲ ਹੋਰ ਕੋਈ ਕੰਮ ਨਹੀਂ, ਵਿਹਲੀ ਆ।
ਹੂੰ।
ਇਹਨੇ ਹਰ ਇੱਕ ਦੇ ਘਰੇ ਐਂ ਲੜਾਈ ਪਵਾਉਣੀ ਹੁੰਦੀ ਆ। ਕੋਈ ਸਾਬਤ ਕਰ ਦੇਵੇ, ਜੇ ਇਹ ਸਾਬਤ ਕਰ ਦੇਵੇ ਮੈਂ ਸਰਪੰਚੀ ਦੇ ਅਹੁਦੇ ਤੋਂ ਅਸਤੀਫਾ ਦੇ ਦੂੰ। ਮੈਂ ਹਾਲਾਂਕਿ ਮੇਰਾ ਫੁੱਲ ਜਿਹੜਾ ਆਪਣਾ ਮੈਨੀਫੈਸਟੋ ਸੀ, ਉਹਦੇ ਵਿੱਚ ਪਹਿਲੀਆਂ ਇਹ ਲਾਈਨਾਂ ਨੇ ਵੀ ਜੇ ਕੋਈ ਨਸ਼ਾ ਵੇਚਦਾ ਜਾਂ ਚਿੱਟੇ ਵਾਲਾ ਕੁਛ ਵੀ ਆ, ਉਹਦੇ ਅਸੀਂ ਵਿਰੋਧ 'ਚ ਚੱਲਾਂਗੇ। ਉਹਦੀ ਅਸੀਂ ਜ਼ਮਾਨਤ ਵੀ ਦਿੱਤੀ ਵੀ ਹੀ ਨਹੀਂ ਅੱਜ ਤੱਕ।
ਹੂੰ।
ਇਹ ਪਹਿਲਾ ਆਪਣਾ ਉਹ ਸੀ, ਹੁਣ ਤੱਕ ਵੀ ਉਦੋਂ ਬਾਅਦ 'ਚ ਮੈਂ ਫੁੱਲ ਵਿਰੋਧ ਕਰ ਰਿਹਾ ਨਸ਼ੇ ਦਾ ਜੀ। ਪਰ ਇਹ ਆਪਣਾ ਵਿਰੋਧੀ ਆ, ਇਹ ਮੈਨੂੰ ਬਦਨਾਮ ਕਰਨ ਦੀਆਂ ਸਾਜ਼ਿਸ਼ਾਂ ਹਰ ਰੋਜ਼ ਰਚਦਾ। ਇਹ ਤੋਂ ਹੁੰਦਾ ਪਰ ਕੁਛ ਨਹੀਂ। ਹਾਂਜੀ।
ਵੀ ਮੈਂ ਆਹ ਬੰਦਾ ਉੱਥੇ ਪੀਂਦਾ, ਇਹਦੇ ਤੇ ਕਾਰਵਾਈ ਕੀਤੀ ਜਾਵੇ। ਆਪਣੇ ਆਪ ਨੂੰ ਅਪੀਅਰ ਕਰਨ ਲਈ, ਆਪਣੇ ਆਪ ਨੂੰ ਦਿਖਾਉਣ ਲਈ ਜਾਂ ਆਪਣੀ ਵਡਿਆਈ ਕਰਨ ਲਈ, ਜਾਂ ਇਹ ਕੋਈ ਪੋਲੀਟੀਕਲ ਫਰੰਟ ਥੋੜ੍ਹੀ ਹੈ, ਇਹ ਤਾਂ ਆਪਣਾ ਸਾਂਝਾ ਫਰੰਟ ਹੈ। ਇਹ ਪੰਜਾਬ ਇੰਨੀ ਕੋਸ਼ਿਸ਼ ਚੋਂ ਨਿਕਲ ਰਿਹਾ, ਤੁਹਾਡੀ ਕੋਸ਼ਿਸ਼ਾਂ ਔਰ ਸਾਡੀ ਕੋਸ਼ਿਸ਼ਾਂ ਨੇ ਰਲ ਕੇ ਇਸ ਚੀਜ਼ ਨੂੰ ਠੱਲ ਪਾ ਦਿੱਤੀ। ਆਪਾਂ ਕੋਸ਼ਿਸ਼ ਹੀ ਕਰ ਸਕਦੇ ਹਾਂ ਨਾ। ਹੁਣ ਜੇ ਬੰਦਾ ਕੋਈ ਐਡਿਕਟ ਹੈ, ਆਪਾਂ ਉਹਨੂੰ ਮਾਰਨਾ ਥੋੜ੍ਹੀ ਆ, ਉਹਨੂੰ ਆਪਾਂ ਡੀ ਐਡਿਕਸ਼ਨ ਸੈਂਟਰ ਜਮ੍ਹਾਂ ਕਰਾਈਏ, ਜੇ ਤੁਹਾਨੂੰ ਪਤਾ ਸਾਨੂੰ ਦੱਸੋ। ਪਰ ਜੇ ਕੋਈ ਸੇਲ ਕਰਦਾ, ਵੇਚਦਾ, ਵੇਚ ਕੇ ਮਾੜੀ ਕਮਾਈ ਕਰ ਰਿਹਾ, ਤਾਂ ਸਾਨੂੰ ਲਓ। ਐਸਐਸਪੀ ਸਾਹਿਬ ਤੁਹਾਨੂੰ ਦੇ ਕੇ ਗਏ ਨੇ ਮੋਬਾਈਲ ਨੰਬਰ 9779900200, ਠੀਕ ਹੈ। ਇਹੀ ਮੈਂ ਤੁਹਾਨੂੰ ਮੇਰੇ ਮਨ 'ਚ ਕਾਫੀ ਦੇਰ ਦੀ ਬੈਠ ਕੇ ਮੈਂ ਗਵਾ ਰਿਹਾ ਸੀ, ਮੈਂ ਬੋਲਾਂ ਮੈਂ ਵੀ ਲਾਡੀ ਜੀ ਕੌਣ ਕੀ ਨਾਮ?